ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਨੇ ਜਿੱਥੇ ਹੜ੍ਹਾਂ ਦੀ ਮਾਰ ਆਈ ਹੋਈ ਹੈ, ਜਿੱਥੇ ਪੰਜਾਬ ਲਗਾਤਾਰ ਜਿਹੜੀ ਸਥਿਤੀ ਹੈ ਡਾਵਾਂਡੋਲ ਹੋ ਗਈ ਹੈ, ਲੇਕਿਨ ਫਿਰ ਵੀ ਜਿਹੜੇ ਨੇ ਪੰਜਾਬ ਦੇ ਕਿਸਾਨਾਂ ਦੇ ਚਿਹਰੇ ਵੇਖਣ ਵਾਲੇ ਨੇ, ਫਿਰ ਵੀ ਕਿਤੇ ਨਾ ਕਿਤੇ ਜਿਹੜੇ ਨੇ ਪੰਜਾਬ ਦੇ ਲੋਕ ਇੰਨੀ ਜਲਦੀ ਡੋਲਦੇ ਦਿਖਾਈ ਨਹੀਂ ਦੇ ਰਹੇ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir singh Badal ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਨਾਲ ਜੁੱਟ ਕੇ ਖੜ ਗਏ ਨੇ। ਜਿੱਥੇ Sukhbir singh Badal ਤੇ ਇੰਨੀ ਵੱਡੀ ਜਿਹੜੀ ਹੈ ਉਮੀਦ ਨਹੀਂ ਕੀਤੀ ਜਾ ਸਕਦੀ ਸੀ, ਲੇਕਿਨ ਉਹਨਾਂ ਨੇ ਉਹ ਉਮੀਦ ਤੇ ਖਰੇ ਖਰੇ ਹੋ ਕੇ ਦਿਖਾਇਆ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਜਿੰਨੀ ਮਦਦ Sukhbir singh Badal ਵੱਲੋਂ ਮਿਲ ਰਹੀ ਹੈ, ਲੱਖਾਂ ਰੁਪਈਏ ਜਿੱਥੇ Sukhbir singh Badal ਦਿਨ ਰਾਤ ਇੱਕ ਕਰਦੇ ਨਜ਼ਰ ਆ ਰਹੇ ਨੇ, ਜਿਹਦੇ ਮੂੰਹੋਂ ਵੀ ਸੁਣੀਏ ਬਾਰਡਰ ਏਰੀਏ ਦੇ ਵਿੱਚ, ਚਾਹੇ ਉਹ ਫਾਜ਼ਿਲਕਾ ਹੋਵੇ, ਫਿਰੋਜ਼ਪੁਰ ਹੋਵੇ, ਚਾਹੇ ਹੋਵੇ ਗੁਰਦਾਸਪੁਰ, ਚਾਹੇ ਹੋਵੇ ਕੋਈ ਵੀ ਇਲਾਕਾ, ਲੋਕਾਂ ਦੀ ਵਾਹ ਵਾਹ ਸੁਣਨ ਨੂੰ ਮਿਲ ਰਹੀ ਹੈ Sukhbir singh Badal ਦੇ ਹੱਕ ਦੇ ਵਿੱਚ। ਚਾਹੇ ਉਹਨਾਂ ਨੇ ਪਹਿਲਾਂ ਕਿਸੇ ਨਾਲ ਖੜੇ ਹੋਣ ਜਾਂ ਨਾ ਖੜੇ ਹੋਣ, ਲੇਕਿਨ ਮੁਸੀਬਤ ਦੇ ਵਿੱਚ ਜਿਹੜੇ Sukhbir singh Badal ਡਟ ਕੇ ਖੜ ਗਏ ਨੇ, ਤਾਂ ਇੱਕ ਵਾਰ ਫਿਰ ਉਹਨਾਂ ਦੀ ਵਾਹ ਵਾਹ ਕਰਨੀ ਬਣਦੀ ਹੈ। Sukhbir singh Badal ਜਿਹੜੇ ਨੇ ਜਿਹੜੇ ਨੇ ਉਹਨਾਂ ਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹ ਹਮੇਸ਼ਾ ਜਿਹੜੇ ਨੇ ਸਿੱਖਾਂ ਦੇ, ਗਰੀਬਾਂ ਦੇ ਹੱਕ ਦੇ ਵਿੱਚ ਜ਼ਰੂਰ ਆਉਂਦੇ ਸੀ, ਕਿਉਂਕਿ ਜਿਹੜੇ ਭਲੇ ਟਾਈਮ ਦੇ ਲੋਕ ਨੇ ਉਹਨਾਂ ਦੇ ਵਿੱਚ ਸਿਆਸੀ ਜਿਹੜੀ ਹੈ ਸਿਆਸਤ ਜ਼ਿਆਦਾ ਨਹੀਂ ਖੇਡੀ ਜਾਂਦੀ ਸੀ। ਲੇਕਿਨ ਕਿਤੇ ਨਾ ਕਿਤੇ ਜਿਹੜਾ ਹੈ ਹੁਣ Sukhbir singh Badal ਦਾ ਜ਼ਮੀਰ ਵੀ ਜਾਗ ਉੱਠਿਆ ਹੈ। ਲੋਕਾਂ ਨੂੰ ਬਹੁਤ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ, ਲੋਕਾਂ ਦੇ ਨਾਲ ਜਾ ਕੇ ਖੜ ਗਏ ਨੇ, ਦਿਨ ਰਾਤ ਉਹ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ। ਲੱਖਾਂ ਰੁਪਈਆਂ ਦੀ ਗੱਲ ਕਰੀਏ ਜੇਕਰ, ਦੂਸਰੇ ਪਾਸੇ ਉਹਨਾਂ ਨੇ ਆਪਣੇ ਜਿੰਨੇ ਵੀ ਵਰਕਰਸ ਨੇ, ਸਾਥੀ ਨੇ ਉਹਨਾਂ ਦੇ, ਉਹਨਾਂ ਨੂੰ ਵੀ ਕਹਿਤਾ ਹੈ ਕਿ ਜਿੰਨਾ ਹੋ ਸਕੇ ਪੰਜਾਬ ਦੇ ਵਿੱਚ ਆਪਣੇ ਆਪਣੇ ਇਲਾਕਿਆਂ ਦਾ ਦੌਰਾ ਕਰੋ ਤੇ ਲੋਕਾਂ ਦੀ ਮਦਦ ਕਰੋ। ਜਿੱਥੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਲੋਕ Sukhbir singh Badal ਦੇ ਨਾਲ ਜਾ ਖੜੇ ਹੋਏ ਨੇ, ਕਿਉਂਕਿ Sukhbir singh Badal ਜਿੱਥੇ ਜਾ ਕੇ ਉਹਨਾਂ ਦੇ ਦੁੱਖ ਸੁਣ ਰਹੇ ਨੇ, ਉਹਨਾਂ ਦੇ ਨਾਲ ਹੱਥ ਨਾਲ ਹੱਥ ਮਿਲਾ ਰਹੇ ਨੇ, ਖੁਦ ਆਪ ਚੱਲ ਕੇ ਜਾ ਰਹੇ ਨੇ, ਉਹਨਾਂ ਦੇ ਜਿਹੜੇ ਵਿਧਾਇਕ ਵੀ ਜਾ ਰਹੇ ਨੇ, ਉਹਨਾਂ ਦੇ ਸਾਥੀ ਵੀ ਜਾ ਰਹੇ ਨੇ, ਉਹਨਾਂ ਦੀ ਆਪਣੀ ਜਿਹੜੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਵੀ ਵੇਖੇ ਜਾ ਰਹੇ ਨੇ। ਤਾਂ ਕਹਿਣ ਦਾ ਮਤਲਬ ਹੈ ਕਿ ਅੱਜ ਪੰਜਾਬ ਦਾ ਸਾਥ ਸ਼ਰੇਆਮ ਦਿੰਦੇ ਨਜ਼ਰ ਆ ਰਹੇ ਨੇ Sukhbir singh Badal। Social media ਦੇ ਉੱਤੇ ਵੀ ਛਾਏ ਹੋਏ ਨੇ ਤੇ ਲੋਕਾਂ ਦੀ ਮਦਦ ਕਰਦੇ ਵੀ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਹੈ ਕੇਂਦਰ ਦਾ ਸੂਬਾ ਸਰਕਾਰਾਂ ਦੇ ਰਾਜ ਨੂੰ ਪੰਜਾਬੀਆਂ ਨੂੰ ਫੇਲ ਕੀਤਾ ਹੈ Sukhbir singh Badal। ਭਰਾਵਾਂ ਦੀ ਸਹਾਇਤਾ ਵਾਸਤੇ ਨਿਤਰਨ ਤੇ ਆਪਾ ਵਾਰ ਕੇ ਸੇਵਾ ਵਿੱਚ ਡਟਣ ਤੇ ਪੰਜਾਬੀਆਂ ਦੀ ਕੀਤੀ ਸ਼ਲਾਘਾ। ਬੰਨ ਮਜ਼ਬੂਤ ਕਰਨ ਵਾਸਤੇ ਚਮਕੌਰ ਸਾਹਿਬ ਦੇ ਪਿੰਡਾਂ ਵਿੱਚ ਲੱਖਾਂ ਰੁਪਏ ਨਗਦ ਦੇ ਹਜ਼ਾਰਾਂ ਲੀਟਰ ਡੀਜ਼ਲਾਂ ਦਾ ਕੀਤਾ ਪ੍ਰਦਾਨ। ਪਿੰਡਾਂ ਦੀਆਂ ਕਮੇਟੀਆਂ ਦੀ ਮਦਦ ਵਾਸਤੇ ਪੰਜ ਸੌ ਅਕਾਲੀ ਵਰਕਰ ਭੇਜਣ ਦਾ ਦਿੱਤਾ ਭਰੋਸਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਸੂਤਰਾਂ ਤੋਂ ਬਣਦੀ ਜਾਣਕਾਰੀ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Sukhbir singh Badal ਨੇ ਅੱਜ ਕਿਹਾ ਕਿ ਕੇਂਦਰ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਰਾਜ ਵਿੱਚ ਪੰਜਾਬ ਨੂੰ ਫੇਲ ਕਰ ਦਿੱਤਾ ਹੈ। ਉਹਨਾਂ ਨੇ ਹੜ੍ਹਾਂ ਤੋਂ ਬਚਾ ਕੇ ਰਾਹਤ ਕਾਰਜ ਤੇ ਹੱਥਾਂ ਵਿੱਚ ਲੈਣ ਲਈ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਭਾਵਨਾ ਦੀ ਰੱਜਵੀਂ ਸ਼ਲਾਘਾ ਕੀਤੀ। ਅਕਾਲੀ ਦਲ ਦੇ ਪ੍ਰਧਾਨ ਨੇ ਇੱਥੇ ਸਰਗਪੁਰ ਵਸੇ ਦੋਧਰ ਪਿੰਡ ਦੇ ਨਾਲ-ਨਾਲ ਬੇਲਾ ਚੌਕ ਪਹੁੰਚਣ ਵਾਸਤੇ ਟਰੈਕਟਰ ਚਲਾ ਕੇ ਪਹੁੰਚੇ ਤੇ ਕਿਸਾਨਾਂ ਨਾਲ ਗੱਲਬਾਤ ਕਰਕੇ ਬੰਨ ਮਜ਼ਬੂਤ ਕਰਨ ਦੀ ਲੋੜ ਅਤੇ ਇਲਾਕਿਆਂ ਦੀ ਗੱਲ ਕੀਤੀ ਅਤੇ ਉਹਨਾਂ ਦੀ ਵਿੱਤੀ ਦੇ ਸਮਾਨ ਨਾਲ ਸਹਾਇਤਾ ਕੀਤੀ। ਬਾਦਲ ਨੇ ਜ਼ੋਰ ਨਾਲ ਕਿਹਾ ਕਿ ਮਨੁੱਖ ਵੱਲੋਂ ਸਹੇੜੇ ਹੜ੍ਹਾਂ ਦੇ ਲੋਕ ਲੋਕਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਪੰਦਰਾਂ ਸਾਲਾਂ ਦੇ ਸੂਬੇ 'ਚ ਹੜ੍ਹਾਂ ਦੀ ਮਾਰ ਹੇਠ ਪਰ ਰਾਹਤ ਕਾਰਜਾਂ ਵਾਸਤੇ ਕੋਈ ਵਿੱਤੀ ਸਹਾਇਤਾ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਪਿੰਡ ਵਾਲਿਆਂ ਨੂੰ ਸਲਾਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਭਰਾਵਾਂ ਦੀ ਮਦਦ ਵਾਸਤੇ ਨਿਤਰਨ ਦਾ ਵੱਡਾ ਫਰਕ ਪਿਆ ਹੈ। ਉਹਨਾਂ ਨੇ ਕਿਹਾ ਕਿ ਹੌਲੀ-ਹੌਲੀ ਹਾਲਾਤ ਕਾਬੂ ਵਿੱਚ ਆ ਰਹੇ ਹਨ। ਉਹਨਾਂ ਨੇ ਕਿਹਾ ਆਪਾਂ ਤੁਹਾਡੇ ਵੱਲੋਂ ਵਾਰ ਕੇ ਸੇਵਾ ਕਰਨ ਦੇ ਜਜ਼ਬੇ ਨੂੰ ਬਹਾਦਰੀ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਰਾਹਤ ਕਾਰਜਾਂ ਵਿੱਚ ਵੱਡੀ ਮਦਦ ਮਿਲੀ ਹੈ ਤੇ ਹੁਣ ਹਾਲਾਤ ਸਾਡੇ ਹੱਕ ਵਿੱਚ ਹੋ ਰਹੇ ਨੇ। ਅਕਾਲੀ ਦਲ ਦੇ ਪ੍ਰਧਾਨ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਚੜ੍ਹਦੀ ਕਲਾ ਵਿੱਚ ਰਹਿਣ। ਲੋਕਾਂ ਨੂੰ Sukhbir singh Badal ਜਿੰਦਾਬਾਦ ਦੇ ਨਾਅਰੇ ਲਗਾਏ। ਉਹਨਾਂ ਨੇ ਕਿ ਸਾਰੇ ਹੜ੍ਹ ਰੋਕੂ ਕਾਰਜਾਂ ਵਿੱਚ ਅਕਾਲੀ ਦਲ ਦਾ ਕੇਡਰ ਲੋਕਾਂ ਦੀ ਢੁਕਵੀਂ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਲੰਧਰ ਵਿੱਚ ਸਹਾਇਤਾ ਕੇਂਦਰ ਸਥਾਪਿਤ ਕੀਤਾ, ਜਿੱਥੇ ਸਾਰੇ ਕੇਡਰ ਸਹਾਇਤਾ ਪ੍ਰਦਾਨ ਕਰ ਰਹੇ ਨੇ, ਰਾਹਤ ਪ੍ਰਭਾਵ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ। ਬਾਦਲ ਦੇ ਇਸ ਮੌਕੇ ਇਹ ਜਿਹੜੇ ਹੈ ਸਰਗਪੁਰ ਫਸੇ ਦੀ ਜਿਹੜੀ ਪਿੰਡ ਕਮੇਟੀ ਨੂੰ ਦੋ ਲੱਖ ਰੁਪਏ ਮਾਲੀ ਮਦਦ ਦੀ ਪ੍ਰਦਾਨ ਕੀਤੀ। ਉਹਨਾਂ ਨੇ ਲੋਹੇ ਦਾ ਜੰਗਲਾ ਬਣਾਉਣ ਵਾਸਤੇ ਦੋਧਪੁਰ ਵਿੱਚ ਦੋ ਲੱਖ ਰੁਪਏ ਪ੍ਰਦਾਨ ਕੀਤੇ ਤੇ ਇੱਕ ਹਜ਼ਾਰ ਲੀਟਰ ਡੀਜ਼ਲ ਪ੍ਰਦਾਨ ਕੀਤਾ। ਪਿੰਡ ਨੂੰ ਜਲਦੀ ਪੰਜ ਹਜ਼ਾਰ ਲੀਟਰ ਪ੍ਰਦਾਨ ਦਾ ਵਾਅਦਾ ਕੀਤਾ। ਉਹਨਾਂ ਨੇ ਦੋਵਾਂ ਪਿੰਡਾਂ ਦੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੰਜ ਸੌ ਅਕਾਲੀ ਵਰਕਰ ਬੰਨ ਦੀ ਮਜ਼ਬੂਤੀ ਵਾਸਤੇ ਪਿੰਡ ਵਿੱਚ ਮਦਦ ਕਰਨਗੇ। ਬੇਲਾ ਚੌਕਾ ਵਿੱਚ ਸਰਦਾਰ ਬਾਦਲ ਨੇ ਪਿੰਡ ਵਾਲਿਆਂ ਨੂੰ ਬੰਨ ਮਜ਼ਬੂਤ ਕਰਨ 'ਚ ਭਰੋਸਾ ਦਿਵਾਇਆ ਤੇ ਕਿਹਾ ਹੜ੍ਹਾਂ ਦੀ ਮਾਰ ਵਿੱਚ ਸਾਲ ਬਹੁਤ ਜ਼ਿਆਦਾ ਹੈ, ਕਿਉਂਕਿ ਇਸ ਸਮੇਂ ਹੜ੍ਹ ਰੋਕੂ ਕਾਰਜ ਨਹੀਂ ਰੋਕੇ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇ ਲਗਾਤਾਰ ਜਿਹੜੇ Sukhbir singh Badal ਨੇ ਉਹ ਲੋਕਾਂ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ ਤੇ ਲੋਕ ਵੀ ਵਾਹ ਵਾਹ ਕਰ ਰਹੇ ਨੇ ਤੇ ਅਕਾਲੀ ਦਲ ਦੇ ਨਾਅਰੇ ਜਿਹੜੇ ਨੇ ਪੰਜਾਬ ਵਿੱਚ ਇੱਕ ਵਾਰ ਫਿਰ ਗੂੰਜ ਉੱਠੇ ਨੇ। ਧੰਨਵਾਦ।